ਇੱਧਰ ਦੇਖੋ ਫਰੈਂਡਸ, ਮੇਰੇ ਕੋਲ ਇਹ ਬੈਠਾ ਸੀ Max, ਤੇ ਮੈਂ ਨਾ, ਇਹ ਮੇਰੇ ਕੋਲ ਬੈਗ ਪਿਆ ਸੀਗਾ ਤੇ ਇਸ ਬੈਗ ਦੇ ਨਾਲ ਖੇਡਣ ਲੱਗ ਗਿਆ। ਵਿੱਚ ਕੱਪੜੇ ਪਾਏ ਸੀ ਇਹਦੇ ਮੈਂ, ਤੇ ਕਹਿੰਦਾ ਮੈਂ ਖੇਡਣਾ ਆ, ਤੇ ਮੈਂ ਫੜ ਕੇ ਇਹਨੂੰ ਤੇ ਇਹਦੇ ਵਿੱਚ ਇੱਦਾਂ ਪਾ ਲਿਆ। ਮੈਂ ਤੁਹਾਨੂੰ ਚੁੱਕ ਕੇ ਦਿਖਾਉਂਦੀ ਹਾਂ, ਆਹ ਦੇਖੋ। ਤੇ ਹੁਣ ਮੈਨੂੰ ਕਹਿੰਦਾ ਕਿ ਮੈਨੂੰ ਬਸ ਇੱਦਾਂ ਹੀ ਘੁਮਾਈ ਜਾ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗਣ ਡਿਆ ਆ। Max, ਇੱਧਰ ਦੇਖੋ, ਇੱਧਰ ਦੇਖ, ਉੱਪਰ, ਉੱਪਰ। ਓਏ, ਤੈਨੂੰ ਫਰੈਂਡਸ ਦੇਖਦੇ ਪਏ, ਕਹਿੰਦੇ ਇੰਨਾ ਸ਼ਰਾਰਤੀ Max. ਉੱਪਰ ਦੇਖ, ਦੇਖੋ ਉੱਪਰ। ਬਸ ਇੱਦਾਂ। ਕਿੱਥੇ ਜਾਣਾ ਇੱਦਾਂ ਘੁੰਮੀ ਕਰਨ, ਦੱਸੋ? ਨਹੀਂ ਨਿਕਲਣਾ ਬਾਹਰ। ਪਹਿਲਾਂ ਮੈਂ ਇਹਨੂੰ ਫਰੈਂਡਸ ਇੱਦਾਂ ਰੱਖ ਕੇ ਨਾ ਤੇ ਅੰਦਰ ਖਾਣਾ ਲੈਣ ਗਈ ਸੀ ਕਿਚਨ 'ਚ, ਤੇ ਆਉਂਦਿਆਂ ਨੂੰ ਨਿਕਲਿਆ ਹੀ ਨਹੀਂ ਬੈਗ 'ਚੋਂ ਕਿ ਮੈਨੂੰ ਦੁਬਾਰਾ ਤੋਂ ਐਵੇਂ ਕਰੋ। ਇੱਧਰ ਦੇਖੋ, ਚਲੋ, ਚਲੋ ਚੱਲੀਏ ਬਾਹਰ, ਬਾਹਰ ਚੱਲੀਏ, ਘੁੰਮੀ ਕਰਨ ਜਾਣਾ ਬਾਹਰ। ਹੁਣ ਰਾਤ ਕੋਈ ਘੁੰਮੀ ਕਰਨ ਦਾ ਟਾਈਮ ਆ, ਦੱਸੋ? ਤੁਸੀਂ ਸੋਣਾ ਨਹੀਂ ਆ? Max, ਨੀਂਦ ਆਈ ਆ? ਸਲੀਪਿੰਗ ਕਰਨੀ? ਦੱਸੋ। ਅੱਛਾ, ਘੁੰਮਣਾ ਆ ਇੱਦਾਂ। ਚਲੋ ਚੱਲੀਏ ਫਿਰ ਆਪਾਂ ਬਾਹਰ ਚੱਲੀਏ। ਚਲੋ ਬਾਹਰ ਚੱਲੀਏ। ਕਿਤੇ ਜਰਾ ਨਹੀਂ ਟਸ ਮਸ ਕਰਦਾ ਪਿਆ ਕਿ ਮੈਨੂੰ ਕੱਢ ਦਿਓ ਵਿੱਚੋਂ। ਮੈਂ ਨਹੀਂ ਚੱਲੀ ਬਾਹਰ, ਮੈਨੂੰ ਬਾਹਰ ਡਰ ਲੱਗਦਾ। ਠੀਕ ਹੈ, ਮੈਂ ਨਹੀਂ ਜਾਣਾ ਹਨੇਰੇ 'ਚ। ਗੁੱਸੇ ਹੋ ਗਏ ਹੋ? ਗੁੱਸਾ ਕਰ ਲਿਆ? ਬਸ ਇੱਦਾਂ ਦੇਖਣਾ, ਜਦੋਂ ਗੁੱਸੇ 'ਚ ਹੁੰਦਾ ਨਾ, ਐਵੇਂ ਹੀ ਦੇਖਣਾ। ਹੁਣ ਇਹ ਬੈਗ ਤੇਰਾ ਹੀ ਹੋ ਗਿਆ, ਠੀਕ ਆ? ਓਏ, ਚੱਲੀਏ ਬਾਹਰ? ਚਲੋ ਚੱਲੀਏ। ਚਲੋ, ਦੀਦੀ ਦੇ ਨਾਲ ਜਾਣਾ ਨਾ ਬਾਹਰ। ਚਲੋ। ਚਲੋ ਜੀ, ਕਿੱਥੇ ਜਾਣਾ ਬਾਹਰ Max ਨੇ? Max, ਉੱਪਰ ਦੇਖੋ। ਚਲੋ, ਚਲੋ ਜੀ, ਬੈਠੋ, ਗੈਸਟ ਆ ਗਏ। Max, Max, ਦੇਖੋ ਗੈਸਟ ਆਏ ਆ ਨਾ। ਹਾਏ, ਕਿੰਨੇ ਸੋਹਣੇ ਬੈਗ ਦੇ ਵਿੱਚ ਬੈਠ ਕੇ ਆਏ ਆ। ਗੈਸਟ ਆ ਗਏ। ਆ ਮੇਰੇ ਬੱਬੂ ਦੀ ਚੇਅਰ, ਓਕੇ। ਇਹ ਦੇਖੋ ਮੇਰੇ ਬਾਬੂ ਦੀ ਚੇਅਰ। ਓਏ Max, ਅੱਜ ਤੂੰ ਇਹਦੇ ਵਿੱਚੋਂ ਨਿਕਲਣਾ ਨਹੀਂ ਗਾ, ਇਹਦੇ ਵਿੱਚ ਹੀ ਰਹਿਣਾ ਆ। ਚਲੋ ਫਿਰ ਮੈਂ ਚੱਲੀ, ਬਾਏ। ਚਲੋ ਚੱਲੀਏ ਅੰਦਰ, ਚੱਲੀਏ ਬਾਹਰ। ਬਾਹਰ ਜਾਣਾ ਕਿ ਰੂਮ 'ਚ ਜਾਣਾ? ਚਲੋ ਉੱਪਰ ਦੇਖੋ, ਉੱਪਰ, ਇੱਧਰ ਦੇਖੋ, ਉੱਪਰ ਦੇਖੋ। ਬਾਏ ਕਰ ਦਿਓ ਹੁਣ ਫਰੈਂਡਸ ਨੂੰ। Bye, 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 bye.